ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ ਜਿਹਦਾ ਨਾਮ ਹੈ ਜੀ tech punjabi 360। ਅਤੇ ਇਸ ਚੈਨਲ ਵਿੱਚ ਮੈਂ ਤੁਹਾਡੇ ਲਈ ਟੈਕਨੋਲੋਜੀ ਰਿਲੇਟਡ ਜਿੰਨੇ ਵੀ ਟਿਊਟੋਰੀਅਲ ਆ ਉਹ ਲੈ ਕੇ ਆਉਂਦਾ ਅਤੇ ਉਹ ਸਾਰੇ ਪੰਜਾਬੀ ਵਿੱਚ ਹੁੰਦੇ ਆ। ਅਤੇ ਇਸ ਵਿੱਚ ਮੈਂ ਪਹਿਲੇ ਟਿਊਟੋਰੀਅਲ ਬਣਾਇਆ ਜਿਹਦੇ 'ਚ ਸਭ ਤੋਂ ਪਹਿਲਾਂ ਮੇਰਾ ਟਿਊਟੋਰੀਅਲ ਸੀਗਾ ਕਿ ਆਪਾਂ ਰਿਕਵਰੀ ਕਿਵੇਂ ਕਰ ਸਕਦੇ ਹਾਂ, ਜਿਵੇਂ ਕਿ ਸਾਡੀ ਪੈਨ ਡਰਾਈਵ ਜਾਂ ਮੈਮਰੀ ਕਾਰਡ ਜਾਂ ਹਾਰਡ ਡਿਸਕ 'ਚੋਂ ਫੋਰਮੈਟ ਹੋ ਜਾਵੇ ਡੇਟਾ ਜਾਂ ਡਿਲੀਟ ਹੋ ਜਾਵੇ, ਉਹਨਾਂ ਨੂੰ ਕਿਵੇਂ ਵਾਪਸ ਲੈ ਕੇ ਆਉਣਾ, ਤੁਸੀਂ ਆਹ ਵੀਡੀਓ ਦੇਖ ਸਕਦੇ ਹੋ। ਅਤੇ ਜੇ ਆਪਾਂ ਵਿੰਡੋ 10 ਨੂੰ ਐਕਟੀਵੇਟ ਕਰਨਾ, ਤੁਸੀਂ ਇੱਥੋਂ ਵਿੰਡੋ 10 ਨੂੰ ਇਹ ਵੀਡੀਓ ਦੇਖ ਕੇ ਵਿੰਡੋ 10 ਐਕਟੀਵੇਟ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਮੈਂ ਇੱਕ ਹੋਰ ਟਿਊਟੋਰੀਅਲ ਪਾਇਆ ਸੀ ਜਿਹਦੇ 'ਚ ਅਸੀਂ ਜਿਹੜੀ ਜ਼ਿਪ ਫਾਈਲ 'ਤੇ RAR file ਨੂੰ ਪਾਸਵਰਡ ਲੱਗਿਆ ਹੁੰਦਾ ਉਹਨੂੰ ਕਿਵੇਂ ਖੋਲ੍ਹਣਾ ਆ। ਅਤੇ ਅੱਜ ਦਾ ਮੇਰਾ ਜਿਹੜਾ ਟਿਊਟੋਰੀਅਲ ਆ ਉਹ ਮੈਂ ਲੈ ਕੇ ਆਇਆ ਕਿ mac OS ਨੂੰ bootable ਕਿਵੇਂ ਬਣਾਈਏ ਪੈਨ ਡਰਾਈਵ ਵਿੱਚ। ਅਤੇ ਉਸ ਤੋਂ ਪਹਿਲੇ ਮੈਂ ਦੋਸਤੋ ਤੁਹਾਨੂੰ ਥੋੜ੍ਹਾ ਜਿਹਾ mac OS ਬਾਰੇ ਦੱਸ ਦੇਵਾਂ। ਜਿਹੜਾ mac OS ਹੈ ਜੀ, ਉਹ ਐਪਲ ਦੇ ਲੈਪਟੋਪ ਜਾਂ ਐਪਲ ਦੇ ਕੰਪਿਊਟਰ ਵਿੱਚ ਇੰਸਟਾਲ ਹੁੰਦਾ ਜੀ। ਅਤੇ ਇਹ ਉਹਨਾਂ ਦਾ ਆਪਰੇਟਿੰਗ ਸਿਸਟਮ ਹੈ ਅਤੇ ਇਹ ਐਪਲ ਦੇ ਹੀ ਮਤਲਬ ਕੰਪਿਊਟਰ ਵਿੱਚ ਅਤੇ ਲੈਪਟੋਪ ਵਿੱਚ ਚੱਲਦਾ। ਅਤੇ ਇਹਨੂੰ bootable ਬਣਾਉਣ ਲਈ ਦੋਸਤੋ ਸਭ ਤੋਂ ਪਹਿਲੇ ਤਾਂ ਸਾਨੂੰ ਇਹ ਡਾਊਨਲੋਡ ਕਰਨਾ ਹੋਊਗਾ। ਅਤੇ ਇਸ ਲਈ ਤੁਹਾਨੂੰ ਸਰ ਜਿਹੜੀ ਮਤਲਬ ਜ਼ਰੂਰੀ ਚੀਜ਼ਾਂ ਆ ਉਹ ਹੈ, ਸਭ ਤੋਂ ਪਹਿਲੇ ਤੁਹਾਡੇ ਕੋਲ ਇੱਕ mac ਹੋਣੀ ਚਾਹੀਦੀ ਹੈ। ਆਪਾਂ ਵਿੰਡੋ ਜਾਂ ਲਿਨਕਸ ਨੂੰ ਕਿਸੇ ਵੀ ਕੰਪਿਊਟਰ ਜਾਂ ਵਿੰਡੋ ਕੰਪਿਊਟਰ ਕਿਸੇ ਵੀ ਕੰਪਿਊਟਰ ਤੋਂ bootable ਬਣਾ ਲਿਆ ਵਿੰਡੋ ਪੈਨ ਡਰਾਈਵ ਨੂੰ, ਪਰ ਲੇਕਿਨ mac ਨੂੰ bootable ਬਣਾ ਲਈਏ ਤੁਹਾਡੇ ਕੋਲ ਇੱਕ mac ਕੰਪਿਊਟਰ ਜਾਂ mac ਲੈਪਟੋਪ ਹੋਣਾ ਚਾਹੀਦਾ। ਅਗਰ ਤੁਹਾਡੇ ਕਿਸੇ ਫਰੈਂਡ ਕੋਲ ਹੈ ਤੁਸੀਂ ਉੱਥੋਂ ਉਹਦੇ ਥਰੂ ਬਣਾ ਸਕਦੇ ਹੋ। ਅਤੇ ਇਸ ਲਈ ਸਭ ਤੋਂ ਪਹਿਲੇ ਤੁਹਾਨੂੰ ਕੀ ਕਰਨਾ ਹੋਊਗਾ, ਉਸ mac ਜਿਹੜੀ ਤੁਸੀਂ mac ਆਪਣੇ ਫਰੈਂਡ ਦੀ ਲਿੱਤੀ ਹੈ ਉਹਦੇ ਐਪ ਸਟੋਰ 'ਤੇ ਜਾਣਾ ਹੋਊਗਾ। ਇੱਥੋਂ ਐਪ ਸਟੋਰ 'ਤੇ ਅਤੇ ਉੱਥੇ mac OS Sierra ਹੋਏਗਾ ਲੇਟੈਸਟ, ਅਤੇ ਜਿੰਨੇ ਵੀ ਮਾਡਲ ਆ ਉਹ ਸਾਰੇ ਮਤਲਬ ਤੁਹਾਨੂੰ ਮਿਲ ਜਾਣਗੇ ਇਹਦੇ ਐਪ ਸਟੋਰ 'ਤੇ। ਅਤੇ ਲੇਟੈਸਟ ਹਾਲੇ mac OS Sierra ਹੀ ਚੱਲ ਰਿਹਾ ਅਤੇ ਮੇਰੇ mac ਵਿੱਚ ਵੀ ਇਹੀ ਚੱਲ ਰਿਹਾ। ਦੇਖ ਸਕਦੇ ਹੋ ਤੁਸੀਂ ਮੇਰੀ mac ਵਿੱਚ ਵੀ ਇਹੀ ਚੱਲ ਰਿਹਾ। ਅਤੇ ਇਸ ਨੂੰ ਅਸੀਂ ਡਾਊਨਲੋਡ ਕਰਾਂਗੇ ਇੱਥੋਂ ਦੀ। ਜਦੋਂ ਤੁਸੀਂ ਡਾਊਨਲੋਡ 'ਤੇ ਕਲਿੱਕ ਕਰੋਗੇ ਤਾਂ ਇਹ ਡਾਊਨਲੋਡ ਹੋ ਜਾਏਗਾ ਅਤੇ ਡਾਊਨਲੋਡ ਹੋ ਕੇ ਤੁਹਾਡੀ ਐਪਲੀਕੇਸ਼ਨ ਵਿੱਚ ਸੇਵ ਹੋ ਜਾਏਗਾ। ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਇੱਥੇ ਪਹਿਲੇ ਤੋਂ ਡਾਊਨਲੋਡ ਕੀਤਾ ਮੈਂ ਇੰਸਟਾਲ mac OS Sierra। ਅਤੇ ਮੈਂ ਤੁਹਾਨੂੰ ਦੱਸੂੰਗਾ ਇਹਨੂੰ bootable ਕਿਵੇਂ ਬਣਾਉਣਾ। ਉਸ ਤੋਂ ਪਹਿਲੇ ਆਪਾਂ ਨੂੰ ਆਪਣੀ ਪੈਨ ਡਰਾਈਵ ਦੀ ਜਿਹੜੀ ਇਹਦੀ ਆਪਾਂ ਦੇਖ ਲੈਂਦੇ ਕਪੈਸਿਟੀ ਕਿੰਨੀ ਹੈ। ਇਹਦਾ ਸਾਈਜ਼ ਹੈਗਾ ਜੀ 4.95 GB ਅਤੇ ਇਹਦੇ ਲਈ ਘੱਟੋ ਘੱਟ 8 GB ਦੀ ਪੈਨ ਡਰਾਈਵ ਸਾਡੇ ਕੋਲ ਹੋਣੀ ਚਾਹੀਦੀ ਹੈ। ਅਤੇ ਮੇਰੇ ਕੋਲ 8 GB ਦੀ ਪੈਨ ਡਰਾਈਵ ਪਈ ਹੋਈ ਹੈ, ਮਤਲਬ ਮੇਰੇ ਕੰਪਿਊਟਰ 'ਚ ਲੱਗੀ ਹੈ। ਅਤੇ ਮੈਂ ਉਹਨੂੰ bootable ਬਣਾਉਣ ਤੋਂ ਪਹਿਲੇ ਇੱਕ ਵਾਰੀ ਫੋਰਮੈਟ ਕਰੂੰਗਾ। ਉਸ ਤੋਂ ਪਹਿਲੇ ਤੁਸੀਂ ਆਪਣੇ ਲਾਂਚ ਪੈਡ 'ਚ ਜਾਓ, ਅਦਰਸ 'ਚ, ਇਸ ਤੋਂ ਬਾਅਦ ਡਿਸਕ ਯੂਟਿਲਿਟੀ। ਜਦੋਂ ਤੁਸੀਂ ਡਿਸਕ ਯੂਟਿਲਿਟੀ ਕਰੋਗੇ ਤਾਂ ਤੁਹਾਡੀ ਪੈਨ ਡਰਾਈਵ ਇੱਥੇ ਸ਼ੋਅ ਹੋ ਜਾਏਗੀ, ਸੈਂਡਿਸਕ ਕਰੂਜ਼ ਬਲੇਡ। ਅਤੇ ਦੋਸਤੋ, ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਤੁਹਾਡੀ ਪੈਨ ਡਰਾਈਵ ਵਿੱਚ ਜਿਹੜਾ ਕੋਈ ਡੇਟਾ ਉਹਨੂੰ ਬੈਕਅਪ ਲੈ ਲਿਓ। ਜਦੋਂ ਜਦੋਂ ਮੈਂ ਫੋਰਮੈਟ ਕਰੂੰਗਾ ਤਾਂ ਮੇਰਾ ਸਾਰਾ ਡੇਟਾ ਹੋਏਗਾ ਜਿਹੜਾ ਵੀ ਪੈਨ ਡਰਾਈਵ ਸਭ ਡਿਲੀਟ ਹੋ ਜਾਏਗਾ, ਇਰੇਜ਼ ਹੋ ਜਾਏਗੀ ਬਿਲਕੁਲ ਪੈਨ ਡਰਾਈਵ। ਉਸ ਤੋਂ ਸਭ ਹੁਣ ਸਾਨੂੰ ਇਰੇਜ਼ ਕਰਨ ਲਈ ਇਰੇਜ਼ 'ਤੇ ਕਲਿੱਕ ਕਰਨਾ ਹੋਊਗਾ। ਇੱਥੇ ਨਾਮ ਦੇਣਾ ਹੋਊਗਾ ਸਾਨੂੰ, ਫਿਲਹਾਲ ਅਨਟਾਈਟਲ ਦੇਵਾਂਗੇ। ਔਰ ਇੱਥੇ mac OS standard general, ਔਰ ਇੱਥੇ ਕਰਨਾ ਹੈ ਜੀ master boot Apple partition, master boot record. ਠੀਕ ਹੈ ਜੀ, ਇਰੇਜ਼ ਡਨ, ਇਰੇਜ਼ ਹੋ ਗਈ ਹੈ ਜੀ ਇਹ। ਇਸ ਤੋਂ ਬਾਅਦ ਇਹਨੂੰ ਕਲੋਜ਼ ਕਰ ਦੇਣਾ। ਇੱਥੇ ਮੇਰੀ ਪੈਨ ਡਰਾਈਵ ਆ, ਦੇਖ ਸਕਦੇ ਹੋ ਤੁਸੀਂ ਅਨਟਾਈਟਲ। ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਮੈਂ ਤੁਹਾਨੂੰ ਲਿੰਕ ਦੇ ਦੂੰਗਾ, ਐਪਲ ਦਾ ਅਫੀਸ਼ੀਅਲ ਲਿੰਕ ਹੈ। ਉੱਦਾਂ ਵੈਸੇ ਮੇਰੇ ਕੋਲ ਵੀ ਕਮਾਂਡ ਹੁੰਦੀ ਹੈ, ਲੇਕਿਨ ਮੈਂ ਇਹ ਤੁਹਾਨੂੰ ਰੈਕਮੈਂਡ ਕਰੂੰਗਾ। ਇਹਦੇ ਤੁਹਾਨੂੰ ਆਰਟੀਕਲ ਪੜ੍ਹ ਸਕਦੇ ਹੋ ਅਤੇ ਤੁਹਾਨੂੰ ਪਤਾ ਲੱਗ ਜਾਏਗਾ ਪੜ੍ਹ ਕੇ ਵੀ ਕਿਵੇਂ ਇੰਸਟਾਲ ਕਰਨਾ। ਅਤੇ ਇਹਦੇ ਲਈ ਦੋਸਤੋ ਸਾਨੂੰ ਕਿਸੇ ਸੋਫਟਵੇਅਰ ਦੀ ਜ਼ਰੂਰਤ ਨਹੀਂ ਹੈ, ਬਸ ਸਾਡੇ ਲੈਪਟਾਪ 'ਚ ਜਾਂ ਮੈਕ ਦੇ ਕੰਪਿਊਟਰ ਵਿੱਚ ਮੈਕ ਸੋਫਟ ਸੌਰੀ OS software ਹੋਣਾ ਚਾਹੀਦਾ, ਕੋਈ ਵੀ ਹੋਏਗਾ। ਅਤੇ ਆਹ ਪਾਥ ਆਪਾਂ ਯੂਜ਼ ਕਰਨੀ ਹੈ। ਇਹਦੇ 'ਚ ਜਿਹੜਾ sierra ਵਾਸਤੇ ਆ ਉਹ ਆਹ ਕਮਾਂਡ ਹੈ, ਇਹ ਕਮਾਂਡ ਵਿੱਚ ਲੱਗੇਗਾ ਜੀ ਕਮਾਂਡ ਲਾਈਨ 'ਚ। ਅਤੇ el ਕੈਪੀਟਨ ਲਈ ਯੋਸ਼ੋਮਾਈ ਲਈ, ਸਾਰੇ ਜਿੰਨੇ ਵੀ ਮਤਲਬ ਵਰਜਨ ਆ ਉਹਨਾਂ ਲਈ ਅਲੱਗ ਅਲੱਗ ਦਿੱਤਾ ਹੋਇਆ। ਅਤੇ ਸਾਡੇ ਕੋਲ sierra ਆ, ਅਸੀਂ sierra ਦਾ ਇੱਥੋਂ ਪਾਥ ਕਾਪੀ ਕਰਾਂਗੇ। ਅਤੇ ਇਹਨੂੰ ਹੁਣ ਅਸੀਂ ਟਰਮੀਨਲ 'ਚ ਪੇਸਟ ਕਰਨਾ। ਟਰਮੀਨਲ ਓਪਨ ਕਰਨ ਲਈ ਫਿਰ ਲਾਂਚ ਪੈਡ 'ਚ ਜਾਓ, ਅਦਰਸ 'ਚ, ਟਰਮੀਨਲ, ਪੇਸਟ, ਐਂਟਰ। ਇੱਥੇ ਆਪਣਾ mac ਦਾ ਪਾਸਵਰਡ ਭਰੋ ਜਿਹੜਾ ਤੁਸੀਂ mac ਨੂੰ ਲੌਗਇਨ ਕਰਨ ਲੱਗੇ ਵਰਤਦੇ ਹੋ। ਇੱਕ ਐਰਰ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਐਰਰ ਆਉਣ ਦਾ ਰੀਜ਼ਨ ਕੀ ਹੈ, ਔਰ ਇਹ ਐਰਰ ਮੈਨੂੰ ਪਤਾ ਸੀ ਆਉਣਾ, ਇਸ ਲਈ ਮੈਂ ਤੁਹਾਨੂੰ ਐਰਰ ਬਾਰੇ ਦੱਸਦਾ ਥੋੜ੍ਹਾ ਜਿਹਾ। ਦੋਸਤੋ, ਜਿਹੜੀ ਕਮਾਂਡ ਅਸੀਂ ਯੂਜ਼ ਕੀਤੀ ਹੈ ਉਹਦੇ ਵਿੱਚ ਅਸੀਂ ਲਿਖਿਆ ਐਪਲੀਕੇਸ਼ਨ ਇੰਸਟਾਲ OS sierra.app, ਉਸ ਤੋਂ ਬਾਅਦ ਮਾਈ ਇੱਥੇ ਵੋਲੀਅਮ ਔਰ ਮਾਈ ਵੋਲੀਅਮ। ਇਹਦਾ ਮਤਲਬ ਹੈ ਦੋਸਤੋ ਕਿ ਜਿਹੜਾ ਸਾਡੀ ਪੈਨ ਡਰਾਈਵ ਹੈ ਉਹ ਇਹ ਡਿਫਾਲਟ ਨਾਮ, ਮਤਲਬ ਮਾਈ ਵੋਲੀਅਮ ਨਾਮ ਦੀ ਜਿਹੜੀ ਪੈਨ ਡਰਾਈਵ ਹੈ, ਇਹ ਉਹਨੂੰ ਹੀ ਸਿਰਫ bootable ਬਣਾਏਗਾ। ਤੁਹਾਨੂੰ ਇੱਦਾਂ ਸਮਝ ਨਹੀਂ ਆਏਗਾ, ਮੈਂ ਤੁਹਾਨੂੰ ਦੱਸਦਾ। ਡਿਸਕ ਯੂਟਿਲਿਟੀ ਫਿਰ ਓਪਨ ਕਰਾਂਗੇ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਇਹਦਾ ਨਾਮ ਹੈ ਅਨਟਾਈਟਲ ਔਰ ਇੱਥੇ ਹੈ ਮਾਈ ਵੋਲੀਅਮ। ਅਸੀਂ ਕੀ ਕਰਾਂਗੇ, ਸਿੰਪਲੀ ਇਹਨੂੰ ਕਾਪੀ ਕਰਾਂਗੇ, ਕਾਪੀ, ਅਤੇ ਇੱਥੇ ਨਾਮ ਦੀ ਜਗ੍ਹਾ 'ਤੇ ਮਾਈ ਵੋਲੀਅਮ ਕਰ ਦਾਂਗੇ। ਹੁਣ ਮੇਰੀ ਪੈਨ ਡਰਾਈਵ ਮਾਈ ਵੋਲੀਅਮ ਹੋ ਗਈ ਹੈ। ਹੁਣ ਮੈਂ ਫਿਰ ਤੋਂ ਹੀ ਕਮਾਂਡ ਨੂੰ ਦੁਹਰਾਊਂਗਾ ਔਰ ਇਹ ਪੁੱਛ ਰਿਹਾ ਟੂ ਕੰਟੀਨਿਊ, ਆਪਾਂ ਕਹਾਂਗੇ ਯੈਸ। ਯੈਸ ਲਈ ਵਾਈ ਪ੍ਰੈਸ ਕਰਨਾ ਤੁਸੀਂ, ਐਂਟਰ। ਅਤੇ ਇਹ ਦੋਸਤੋ ਮਤਲਬ ਇਹਨੂੰ ਇਰੇਜ਼ ਕਰਕੇ ਆਪਣੇ ਆਪ ਹੀ ਕਾਪੀ ਕਰਨਾ ਸ਼ੁਰੂ ਕਰ ਦੇਗਾ ਅਤੇ ਇਹਦੇ 'ਚ ਕਾਫੀ ਟਾਈਮ ਲੱਗੇਗਾ, ਅਤੇ ਉਸ ਲਈ ਮੈਂ ਇੱਥੇ ਥੋੜ੍ਹੀ ਵੀਡੀਓ ਨੂੰ ਪੋਜ਼ ਕਰ ਰਿਹਾ ਥੋੜ੍ਹੀ ਦੇਰ ਲਈ। ਦੇਖ ਸਕਦੇ ਹੋ ਦੋਸਤੋ, ਮੇਰਾ ਇੱਥੇ ਕੰਪਲੀਟ ਆ ਗਿਆ ਜੀ, ਕਾਪੀ ਬੂਟ ਫਾਈਲ ਅਤੇ ਕਾਪੀ ਕੰਪਲੀਟਡ ਡਨ। ਠੀਕ ਹੈ ਜੀ, ਇਹਦਾ ਮਤਲਬ ਕਿ ਮੇਰੀ ਜਿਹੜੀ ਪੈਨ ਡਰਾਈਵ ਆ bootable ਬਣ ਗਈ ਹੈ। ਅਤੇ ਦੋਸਤੋ ਇਹਦੇ 'ਚ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਕਿਉਂਕਿ ਮੇਰੀ ਪੈਨ ਡਰਾਈਵ 'ਚ ਥੋੜ੍ਹੀ ਪ੍ਰੋਬਲਮ ਹੈ, ਅਤੇ ਮੈਂ ਸਿਰਫ ਜਸਟ ਤੁਹਾਨੂੰ ਡੈਮੋ ਲਈ ਮਤਲਬ ਦਿਖਾਇਆ। ਅਤੇ ਤੁਸੀਂ ਜਿਹੜੀ ਪੈਨ ਡਰਾਈਵ ਯੂਜ਼ ਕਰੋਗੇ ਥੋੜ੍ਹੀ ਮਤਲਬ ਦੇਖ ਕੇ ਯੂਜ਼ ਕਰਿਓ ਕਿ ਵਧੀਆ ਪੈਨ ਡਰਾਈਵ ਹੋਵੇ। ਅਤੇ ਪੈਨ ਡਰਾਈਵ ਥੋੜ੍ਹੀ ਪ੍ਰੋਬਲਮ ਕਰਕੇ ਜਦੋਂ ਤੁਸੀਂ ਦੇਖਿਓ ਫੋਰਮੈਟ ਕਰਦਾ ਤਾਂ ਵੀ ਪ੍ਰੋਬਲਮ ਆਉਂਦੀ ਸੀ, ਉਸ ਕਰਕੇ ਥੋੜ੍ਹਾ ਟਾਈਮ ਲੱਗਦਾ, ਨਹੀਂ ਤਾਂ ਜ਼ਿਆਦਾਤਰ ਕੁਛ ਖਾਸ ਟਾਈਮ ਲੱਗਦਾ, ਵੱਧ ਤੋਂ ਵੱਧ 15 ਜਾਂ 20 ਮਿੰਟ ਲੱਗਦੇ ਆ। ਅਤੇ ਮੈਂ ਤੁਹਾਨੂੰ ਦਿਖਾਉਂਦਾ ਆਪਣੀ ਪੈਨ ਡਰਾਈਵ ਫਾਈਂਡਰ ਇੰਸਟਾਲ। ਆਹ ਦੇਖ ਸਕਦੇ ਹੋ ਤੁਸੀਂ, ਮੇਰੇ ਪੈਨ ਡਰਾਈਵ ਵਿੱਚ ਸੋਫਟਵੇਅਰ ਆ ਗਿਆ। ਤੁਸੀਂ ਇੱਥੇ ਵੀ ਦੇਖ ਸਕਦੇ ਹੋ ਲਾਂਚਰ 'ਚ install mac os sierra, install mac os sierra। ਇਹਦਾ ਮਤਲਬ ਕਿ bootable ਬਣ ਗਈ ਹੈ। ਅਤੇ ਦੋਸਤੋ ਅੱਜ ਦੀ ਵੀਡੀਓ 'ਚ ਇੰਨਾ ਹੀ, ਅਤੇ ਅਗਲੀ ਵੀਡੀਓ 'ਚ ਮੈਂ ਕੋਸ਼ਿਸ਼ ਕਰੂੰਗਾ, ਕੰਟੀਨਿਊ ਕਰੂੰਗਾ ਕਿ ਇਹਨੂੰ mac ਵਿੱਚ ਕਿਵੇਂ ਇੰਸਟਾਲ ਕਰਨਾ, ਮੈਂ ਉਹ ਵੀ ਦੱਸੂੰਗਾ, ਅਤੇ ਮੈਂ ਕੋਸ਼ਿਸ਼ ਕਰੂੰਗਾ ਵੀਡੀਓ ਬਣਾ ਲਈ। ਅੱਜ ਦੀ ਫਿਲਹਾਲ ਵੀਡੀਓ 'ਚ ਇੰਨਾ ਹੀ ਹੈ ਕਿ ਆਪਾਂ bootable ਕਿਵੇਂ ਬਣਾ ਲਈ ਹੈ। ਅਸੀਂ bootable ਬਣਾ ਲਿਆ ਅਤੇ ਹੁਣ ਇਹਨੂੰ ਆਪਾਂ ਐਗਜ਼ਿਟ ਕਰ ਸਕਦੇ ਹਾਂ ਔਰ ਇਹਨੂੰ ਕੁਇਟ ਕਰ ਸਕਦੇ ਹਾਂ। ਦੋਸਤੋ ਕੁਝ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਹੋਊਗਾ। ਇੱਕ ਤਾਂ ਤੁਸੀਂ ਪੈਨ ਡਰਾਈਵ ਥੋੜ੍ਹੀ ਵਧੀਆ ਜਿਹੀ ਚੂਜ਼ ਕਰਿਓ, ਅਤੇ ਦੂਸਰਾ ਇਹ ਹੈ ਕਿ ਜੇ ਤੁਸੀਂ ਇਹਨੂੰ ਮਤਲਬ bootable ਪ੍ਰੋਸੈਸ ਵਿੱਚ ਜਦੋਂ ਚੱਲ ਰਹੀ ਹੈ ਇਹਨੂੰ ਵਿੱਚੇ ਬੰਦ ਨਹੀਂ ਕਰਨਾ, ਨਾ ਤੁਸੀਂ ਪੈਨ ਡਰਾਈਵ ਨੂੰ ਰਿਮੂਵ ਕਰਨਾ ਅਤੇ ਨਾ ਹੀ ਤੁਸੀਂ ਟਰਮੀਨਲ ਨੂੰ ਬੰਦ ਕਰਨਾ, ਤੇ ਇਸ ਲਈ ਇਹਨੂੰ ਰਿਜੈਕਟ ਕਰ ਦਿੰਦੇ ਇੱਥੋਂ ਆਪਾਂ। ਪੈਨ ਡਰਾਈਵ ਨਿਕਾਲ ਸਕਦੇ ਤੁਸੀਂ। ਦੋਸਤੋ, ਧੰਨਵਾਦ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਲਈ ਤੇ ਮੇਰੇ ਸਪੋਰਟ ਕਰਨ ਲਈ ਤੇ ਮੇਰੇ ਚੈਨਲ ਬਾਰੇ ਹੋਰ ਨਵੇਂ ਨਵੇਂ ਵੀਡੀਓ ਦੇ ਅਪਡੇਟ ਜਾਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਮੇਰੇ ਫੇਸਬੁੱਕ ਪੇਜ ਨੂੰ ਲਾਈਕ ਕਰੋ। ਇਹ ਤੋਂ ਤੁਸੀਂ ਮੇਰੇ ਫੇਸਬੁੱਕ ਦੇ ਪੇਜ 'ਤੇ ਜਾ ਸਕਦੇ ਹੋ ਤੇ ਮੇਰੇ ਵੀਡੀਓਜ਼ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਪਲੀਜ਼ ਮੇਰੇ ਚੈਨਲ ਨੂੰ ਫਿਰ ਤੋਂ ਮੈਂ ਕਹਿੰਦਾ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।